ਲਾਏ ਆ, ਉਹ ਵੀ ਜੇਲ੍ਹਾਂ 'ਚ ਬੈਠੇ ਉੱਥੇ, ਨਸ਼ੇ ਵੇਚਦੇ ਫੜੇ ਗਏ ਕਿਤੇ। ਤੇ ਫਿਰ ਬਾਹਰ ਬੈਠੇ ਦੋਸ਼ ਦੇਈ ਜਾਂਦੇ ਜੀ ਸਰਕਾਰਾਂ ਦਾ ਕਸੂਰ ਹੈ। ਵੇਖੋ, ਮੈਂ ਕਿਸੇ ਸਰਕਾਰ ਦਾ ਬੰਦਾ ਨਹੀਂ, ਪਰ ਇੱਕ ਗੱਲ ਮੈਂ ਕਹਿਣਾ ਵਾਂ, ਸਰਕਾਰ ਜਿਹੜੀ ਮਰਜ਼ੀ ਆਏਗੀ ਨਾ, ਨਸ਼ਾ ਸਰਕਾਰਾਂ ਨੇ ਬੰਦ ਨਹੀਂ ਕਰਨਾ। ਨਸ਼ੇ ਸਾਨੂੰ ਆਪਣੇ ਘਰਾਂ ਚੋਂ ਖੁਦ ਆਪ ਬਾਹਰ ਕੱਢਣੇ ਪੈਣੇ ਨੇ। ਸਮਝ ਆਈ ਪਿਆਰਿਓ? ਭਾਵੇਂ ਅਕਾਲੀਆਂ ਦੀ ਸਰਕਾਰ ਆਈ, ਭਾਵੇਂ ਕਾਂਗਰਸ ਦੀ ਆਈ, ਭਾਵੇਂ ਹੁਣ ਆਮ ਪਾਰਟੀ ਹੈ, ਕੱਲ੍ਹ ਨੂੰ ਕੋਈ ਹੋਰ ਆ ਜਾਊਗੀ। ਇਹ ਮਤਾ ਸੋਚੋ, ਹਰ ਸਰਕਾਰ ਨੇ ਦਾਅਵੇ ਕਰਨੇ ਅਸੀਂ ਨਸ਼ੇ ਬੰਦ ਕਰ ਦਿਆਂਗੇ। ਨਸ਼ੇ ਸਰਕਾਰਾਂ ਕਿਉਂ ਬੰਦ ਕਰਨਗੇ? ਉਹਨਾਂ ਨੂੰ ਤੇ ਮੋਟੀ ਕਮਾਈ ਹੈ ਨਸ਼ਿਆਂ ਦੀ। ਜਦੋਂ ਆਪਾਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਦੇ ਹਾਂ, ਉਦੋਂ ਨਸ਼ਾ ਸਾਡੇ ਘਰਾਂ 'ਚ ਕੌਣ ਲੈ ਕੇ ਆਉਂਦਾ ਜੀ ਭਲਾ? ਅਸੀਂ ਤਾਂ ਆਪਣੀ ਕੋਠੀ ਨਵੀਂ ਬਣਾਈਏ ਨਾ, ਪਾਠ ਰਖਾਈਏ ਕੋਠੀ ਦਾ, ਤੇ ਉਹ ਵੀ ਦਬਦਬਾ ਕਿਤੇ ਸਰੂਪ ਛੱਡ ਆਓ, ਤੇ ਬੀਬੀਆਂ ਨੂੰ ਕਹਿਣਗੇ ਪ੍ਰਸ਼ਾਦਾ ਛਕ ਲਓ, ਤੇ ਬੰਦਿਆਂ ਨੂੰ ਕਹਿਣਗੇ ਤੁਸੀਂ ਉੱਪਰ ਤੰਬੂ 'ਚ ਹੋ ਜਾਓ, ਉੱਪਰ ਟੈਂਟ ਲੱਗਾ ਤੁਹਾਡੇ ਲਈ। ਤੇ ਮੁੜ ਕੇ ਪਤਾ ਕਹੀ ਜਾਣਗੇ ਉਹ ਬੰਦੇ, ਭਾਈ ਸਾਹਿਬ ਸਿੱਖੀ ਦਾ ਤੇ ਬੇੜਾ ਹੀ ਗਰਕ ਹੋ ਗਿਆ। ਕਹਿੰਦੇ ਵੀ ਦੱਸੋ ਤੁਸੀਂ ਸਿੱਖੀ ਚੋਂ ਬਾਹਰ ਜੇ, ਉਦੋਂ ਨਿਸ਼ਾਨ ਸਾਹਿਬ ਤੁਸੀਂ ਸਭ ਤੋਂ ਅੱਗੇ ਫੜਿਆ ਹੁੰਦਾ ਮਹਾਰਾਜ ਦੇ ਅੱਗੇ ਜਦੋਂ ਪ੍ਰਭਾਤ ਫੇਰੀ ਨਿਕਲਦੀ ਆ। ਉਦੋਂ ਤੁਸੀਂ ਸੋਚਦੇ ਵੀ ਸਿੱਖੀ ਦੇ ਥੰਮ੍ਹ ਤੁਸੀਂ ਜੇ। ਨੁਕਸਾਨ ਸਾਡਾ ਇਹ ਹੋਇਆ, ਅਸੀਂ ਸੋਚਦੇ ਵੀ ਸਿੱਖੀ ਤੇ ਗ੍ਰੰਥੀ ਦੀ ਆ, ਸਿੱਖੀ ਤੇ ਰਾਗੀ ਦੀ ਆ, ਸਿੱਖੀ ਤੇ ਢਾਡੀ ਤੇ ਕਵੀਸ਼ਰ ਦੀ ਆ, ਸਿੱਖੀ ਆ ਪ੍ਰਬੰਧਕ ਦੀ, ਸਾਡੀ ਥੋੜ੍ਹਾ ਹੈਗੀ ਆ। ਬੋਲੋ ਪਿਆਰਿਓ, ਗੁਰੂ ਗੋਬਿੰਦ ਸਿੰਘ ਨੇ ਪੁੱਤਰ ਸਾਡੇ ਵੱਲ ਵੇਖ ਕੇ ਥੋੜ੍ਹਾ ਵਾਰੇ ਸੀ। ਅਸੀਂ ਭਾਵੇਂ ਸ਼ਰਾਬਾਂ ਪੀਏ, ਭਾਵੇਂ ਬੱਕਰੇ ਬੁਲਾਈਏ, ਭਾਵੇਂ ਅਸੀਂ ਦਾਜ ਬਦਲੇ ਕਿਸੇ ਨੂੰ ਤੰਗ ਕਰੀਏ, ਭਾਵੇਂ ਧੀ ਵਾਲਿਆਂ ਤੇ ਵੇਖੋ ਪਰਿਵਾਰ, ਕਈ ਧੀਆਂ ਵਾਲਿਆਂ ਨੇ ਲੜਕੇ ਵਾਲਿਆਂ ਨੂੰ ਤੰਗ ਕੀਤਾ ਤੇ ਕਈ ਲੜਕੇ ਵਾਲਿਆਂ ਨੇ ਧੀ ਵਾਲਿਆਂ ਨੂੰ ਤੰਗ ਕੀਤਾ। ਗੁਰਦੁਆਰਿਆਂ ਚੋਂ ਆਣ ਕੇ ਸ਼ਾਂਤੀ ਲੱਭਦੇ ਫਿਰਦੇ ਆ ਵੀ ਮਹਾਰਾਜ ਇੱਥੋਂ ਸ਼ਾਂਤੀ ਮਿਲੇ, ਇੱਥੋਂ ਨਾ ਲੱਭੇ ਤੇ ਕੋਈ ਡੇਰੇ ਤੁਰਿਆ ਫਿਰਦਾ, ਖਾਕ ਛਾਣਦਾ ਫਿਰਦਾ। ਕਰਮ ਸਹੀ ਕਰ ਲਓ। ਜਿੱਦਣ ਸਾਡੇ ਕਰਮ ਸਹੀ ਹੋ ਗਏ ਨਾ, ਸਾਨੂੰ ਕਿਤਿਓਂ ਬਾਹਰ ਲੱਭਣ ਦੀ ਲੋੜ ਨਹੀਂ ਪੈਣੀ, ਸਭ ਕੁਝ ਸਾਡੇ ਕੋਲ ਹੀ ਆ।